ਹਾਂਜੀ, ਸੋ ਗੱਲ ਕਰਦੇ ਹਾਂ ਜੀ ਅੱਜ TSP ਵਾਲੀ ਕਣਕ ਦੀ 046 0 ਦੇ ਰੂਪ 'ਚ ਜਿਹੜਾ ਆਇਆ ਸੀ ਟ੍ਰਿਪਲ ਸਿੰਗਲ ਫਾਸਫੇਟ। ਸੋ ਕੋਈ ਕਮੀ ਨਹੀਂ ਲੱਗਦੀ ਅੱਜ ਦੇ ਸਮੇਂ 'ਚ। ਸੋ ਆਹ ਕਣਕ ਤੁਸੀਂ ਦੇਖ ਸਕਦੇ ਹੋ। ਸੋ ਓਨਾ ਹੀ ਹਰਾਪਣ ਇਹਦੇ 'ਚ ਜਿਹੜਾ ਆਮ DAP ਵਾਲੀ ਕਣਕ ਦੇ ਵਿੱਚ ਹੁੰਦਾ ਹੈ। ਸੋ ਯੂਰੀਆ ਵੀ ਨਹੀਂ ਕੋਈ ਪਾਇਆ ਗਿਆ ਸੀ ਜੀ ਇਹਦੇ, ਕੋਈ ਯੂਰੀਆ ਦੀ ਵਰਤੋਂ ਕੀਤੀ ਨਹੀਂ ਗਈ ਵੀ 18 ਕਿਲੋ 19 ਕਿਲੋ ਕੋਈ ਯੂਰੀਆ ਨਾ, ਕੱਲਾ 1.5 ਬੈਗ ਪਾਇਆ ਹੋਇਆ ਜੀ TSP ਦਾ, ਟ੍ਰਿਪਲ ਸੁਪਰ ਫਾਸਫੇਟ। ਸੋ ਆ ਤੁਸੀਂ ਦੇਖ ਸਕਦੇ ਹੋ। ਤੇ ਬਾਜ਼ਾਰ ਦੇ ਵਿੱਚ ਜਿਨ੍ਹਾਂ ਨੂੰ ਮਿਲਦਾ ਹੈ, ਕਣਕ ਬੀਜਣੀ ਹੈ ਜੇ, ਸੋ ਟ੍ਰਿਪਲ ਸੁਪਰ ਫਾਸਫੇਟ ਨਾਲ ਕਣਕ ਬੀਜ ਸਕਦੇ ਨੇ। ਬਹੁਤ ਵਧੀਆ ਹੈ ਜੀ ਗਰੋਥ ਆ ਕਣਕ ਦੀ, ਕੋਈ ਵੀ ਕਮੀ ਪੇਸ਼ੀ ਨਹੀਂ ਕਿਸੇ ਤਰ੍ਹਾਂ ਦੀ। ਸੋ ਕਣਕ ਲੇਟ ਨਾ ਕਰੋ DAP ਦੇ ਚੱਕਰ 'ਚ। ਸੋ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਤੁਸੀਂ ਟ੍ਰਿਪਲ ਸੁਪਰ ਫਾਸਫੇਟ ਨਾਲ ਆਪਦੀ ਕਣਕ ਆ ਜਿਹੜੀ ਉਹ ਬੀਜ ਸਕਦੇ ਹੋ। ਸ਼ੁਰੂਆਤੀ ਦੌਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ। 14 ਕੁ ਦਿਨ ਦੀ ਕਣਕ ਹੈ ਜੀ ਇਹ, 4 ਨਵੰਬਰ ਦੀ ਬੀਜੀ ਹੈ ਤੇ ਅੱਜ 18 ਨਵੰਬਰ ਨੂੰ ਵੀਡੀਓ ਬਣਾ ਰਹੇ ਹਾਂ। ਆ ਤੁਸੀਂ ਦੇਖ ਸਕਦੇ ਹੋ ਜਿੱਧਰ ਨੂੰ ਵੀ।